ਪੂਜਾ ਅਰਚਨਾ ਤੋਂ ਬਾਅਦ ਸੰਪੰਨ ਹੋਇਆ ਹੈ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ। ਸ੍ਰੀ ਦੁਰਗਿਆਣਾ ਤੀਰਥ ਦੇ ਵਿੱਚ ਹਰ ਸਾਲ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਇਹ ਮੇਲਾ ਭਰਦਾ ਹੈ। ਪਹਿਲੇ ਨਵਰਾਤਰੇ ਤੋਂ ਲੈ ਕੇ ਹੁਣ ਤੱਕ ਦਿਨ ਦੇ ਵਿੱਚ ਦੋ ਵਾਰ ਲੰਗੂਰ ਬਾਣੇ 'ਚ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਔਰ ਬੀਤੇ ਕੱਲ੍ਹ ਯਾਨੀ ਰਾਵਣ, ਕੁੰਭਕਰਨ ਔਰ ਮੇਘਨਾਦ ਨੂੰ ਤੀਰ ਮਾਰ ਕੇ ਇਹ ਮੇਲਾ ਸਮਾਪਤ ਹੁੰਦਾ ਹੈ ਤੇ ਅੱਜ ਇਸ ਦੇ ਲਈ ਆਪਣੀ ਜਿਹੜੀ ਪੋਸ਼ਾਕ ਹੁੰਦੀ ਹੈ, ਜਿਹੜਾ ਬਾਣਾ ਹੁੰਦਾ ਹੈ, ਉਸ ਨੂੰ ਮੰਦਿਰ ਦੇ ਵਿੱਚ ਇਸ਼ਨਾਨ ਤੋਂ ਬਾਅਦ ਤਿਆਗ ਦਿੱਤਾ ਜਾਂਦਾ ਹੈ ਔਰ ਮੰਦਿਰ 'ਚ ਜਮ੍ਹਾਂ ਕਰਾਈ ਜਾਂਦੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੰਗੂਰ ਮੇਲੇ ਦੀ ਸ਼ੁਰੂਆਤ ਪਹਿਲੇ ਨਵਰਾਤਰੇ, ਜਿਹੜਾ ਪਹਿਲਾ ਨਵਰਾਤਰਾ ਯਾਨੀ ਅੱਸੂ ਦੇ ਨਵਰਾਤਰੇ 'ਚ ਹੋਈ ਸੀਗੀ ਔਰ ਉਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਸ਼ਰਧਾਲੂ ਮੱਥਾ ਟੇਕਣ ਦੇ ਲਈ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਸਨ। ਹੁਣ ਜਿਸ ਤਰ੍ਹਾਂ ਅੱਜ ਮੇਲਾ ਸਮਾਪਤ ਹੋ ਗਿਆ ਜਾਂ ਬੀਤੇ ਕੱਲ੍ਹ ਦੁਸ਼ਹਿਰੇ ਵਾਲੇ ਦਿਨ ਮੇਲਾ ਸਮਾਪਤ ਹੋ ਗਿਆ ਸੀਗਾ ਤੇ ਅੱਜ ਇਸ ਦੇ ਮੇਲੇ ਦਾ ਬਾਅਦ ਜਿਹੜੇ ਲੰਗੂਰ ਬੱਚੇ ਬਣੇ ਸਨ, ਉਹ ਆਪਣਾ ਬਾਣਾ ਯਾਨੀ ਕਿ ਵਰਦੀ ਜਿਹੜੀ ਹੈ ਉਤਾਰ ਕੇ ਮੰਦਿਰ ਪ੍ਰਾਂਗਣ ਦੇ ਵਿੱਚ ਹੀ ਉਸ ਨੂੰ ਜਮ੍ਹਾਂ ਕਰਵਾਉਂਦੇ ਨੇ ਤੇ ਇਸ ਦੀ ਸਮਾਪਤੀ ਹੋ ਜਾਂਦੀ ਹੈ। ਇਸ ਤੋਂ ਬਾਅਦ ਹੁਣ ਅਗਲੇ ਸਾਲ ਯਾਨੀ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਮੇਲਾ ਫਿਰ ਦੁਬਾਰਾ ਭਰੇਗਾ। ਮੈਂ ਇਸ ਦੇ ਇਤਿਹਾਸ ਦੀ ਬਾਤ ਗੱਲ ਕਰਾਂਗਾ। ਇਹ ਜਗ੍ਹਾ ਹੈਗੀ ਹੈ, ਬਹੁਤ ਮਾਨਯਤਾ ਪ੍ਰਾਚੀਨ ਜਗ੍ਹਾ ਹੈ। ਕਹਿੰਦੇ ਨੇ ਜਦੋਂ ਲਵ ਕੁਸ਼ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਸ਼੍ਰੀ ਹਨੂਮਾਨ ਜੀ ਨੂੰ ਬੰਦੀ ਬਣਾਇਆ ਸੀਗਾ ਔਰ ਇਸੇ ਹੀ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀਗਾ। ਤਾਂ ਇਸੇ ਪ੍ਰਥਾ ਨੂੰ ਸਦੀਆਂ ਤੋਂ ਚੱਲੀ ਆ ਰਹੀ ਹੈ ਪ੍ਰਥਾ। ਲੋਕ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੰਗੂਰ ਬਾਣੇ ਦੇ ਵਿੱਚ ਬਣਾ ਕੇ ਦਿਨ ਦੇ ਵਿੱਚ ਦੋ ਵਾਰ ਇੱਥੇ ਮੱਥਾ ਟੇਕਣ ਲਈ ਲੈ ਕੇ ਆਉਂਦੇ ਨੇ। ਮੰਦਿਰ ਕਮੇਟੀ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਸਨ। ਸਾਰੇ ਸਿਸਟਮ ਵਧੀਆ ਤਰੀਕੇ ਦੇ ਨਾਲ ਇਹ ਨਵਰਾਤਰੇ ਭੁਗਤਦੇ ਨੇ ਔਰ ਉਸ ਤੋਂ ਬਾਅਦ ਅੱਜ ਇਸ ਮੇਲੇ ਦੀ ਬਿਲਕੁਲ ਸਮਾਪਤੀ ਹੋ ਗਈ ਹੈ। ਵਰਦੀਆਂ ਜਿਹੜੀਆਂ ਸਨ, ਉਹ ਅੱਜ ਜਮ੍ਹਾਂ ਕਰਵਾਈਆਂ ਗਈਆਂ ਨੇ। ਸੋ ਅਸੀਂ ਗੱਲ ਵੀ ਕਰਾਂਗੇ। ਬਹੁਤ ਤਪੱਸਿਆ ਜੀ ਪੂਰੇ 10 ਦਿਨ ਨਵਰਾਤਰਿਆਂ ਦੇ ਤੁਸੀਂ ਅੱਜ ਨਿਭਾਈ ਹੈ, ਅੱਜ ਮੇਲਾ ਖਤਮ ਹੋ ਗਿਆ, ਕੀ ਕਹੋਗੇ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਸੋ ਸਰ, ਬਹੁਤ ਖੁਸ਼ੀ ਹੈ ਜੀ, ਮੈਂ ਬੇਟੇ ਆਪਣੇ ਦੀ ਸੁੱਖਨਾ ਸੁੱਖੀ ਸੀ, ਸੋ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ। ਸਾਂ ਜੀ, ਤਪੱਸਿਆ ਬਹੁਤ ਹੁੰਦੀ ਹੈ ਜੀ, ਬਹੁਤ ਕਠਿਨਾਈਆਂ ਹੁੰਦੀਆਂ ਥੋੜ੍ਹੀਆਂ, ਕਿਉਂਕਿ ਆਉਂਦੀਆਂ ਥੋੜ੍ਹੀਆਂ ਪ੍ਰੋਬਲਮ, ਪਰ ਪ੍ਰਮਾਤਮਾ ਦਾ ਬੜਾ ਸ਼ੁਕਰੀਆ, ਉਹਨਾਂ ਨੇ ਆਪ ਕਿਰਪਾ ਕੀਤੀ ਆ ਤੇ ਸਭ ਤੇ ਕਿਰਪਾ ਬਣਾਈ ਰੱਖਣ, ਸਭ ਦੀਆਂ ਝੋਲੀਆਂ ਭਰਨ, ਸਭ ਤੇ ਕਿਰਪਾ ਕਰਨ। ਜੈ
ਅਸੀਂ ਵੀ ਕਰਾਂਗੇ, ਸਭ ਤੇ ਕਿਰਪਾ ਬਣਾਈ ਰੱਖਣ। ਸੋ ਤੁਸੀਂ ਅੱਜ ਆਪਣੇ ਬੱਚੇ ਨੂੰ ਜਿਹੜਾ ਲੰਗੂਰ ਬਣਾਇਆ ਸੀਗਾ, ਅੱਜ ਉਹਦੀ ਸਮਾਪਤੀ ਹੋ ਗਈ ਹੈ, ਅੱਜ ਬਾਣਾ ਉਤਾਰ ਦਿੱਤਾ ਹੈ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੈ ਕਿ ਸਾਰੇ ਹਫਤੇ ਦੇ ਸਾਰੇ, ਮਤਲਬ 10 ਦੇ 10 ਦਿਨ ਉਹਨਾਂ ਦੀ ਤਪੱਸਿਆ ਤੇ ਸੀਗੀ, ਤੁਹਾਡੀ ਵੀ ਨਾਲ ਹੈਗੀ?
ਉਹ ਦੋਨਾਂ ਦੀ ਤਪੱਸਿਆ ਰਹੀ, ਮਾਪਿਓ ਦੇ ਨਾਲ, ਬੱਚਿਆਂ ਦੇ ਨਾਲ ਨਾਲ ਮਾਪਿਓ ਦੀ ਵੀ ਤਪੱਸਿਆ ਹੁੰਦੀ ਹੈ। ਬਸ ਇਹ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਸਾਰੇ ਬਿਲਕੁਲ ਨਾਰਮਲ ਹੀ ਹੋ ਜਾਂਦੀ ਹੈ, ਕੋਈ ਔਖਾ ਨਹੀਂ ਲੱਗਦਾ। ਸਗੋਂ ਅੱਜ ਮਨ 'ਚ ਫੀਲ ਹੋ ਰਿਹਾ ਵਾ ਕਿ ਹੁਣ ਆਪਾਂ ਕੱਲ੍ਹ ਤੋਂ ਮੰਦਰ ਨਹੀਂ ਆਣਾ। ਸਾਨੂੰ ਆਪ ਨੂੰ ਮਹਿਸੂਸ ਹੋ ਰਿਹਾ ਇਸ ਚੀਜ਼ ਦਾ ਕਿ ਆਪਾਂ ਕੱਲ੍ਹ ਤੋਂ ਮੰਦਰ ਨਹੀਂ ਆਣਾ, ਲੇਕਿਨ ਆਪਾਂ ਬਹੁਤ ਵਧੀਆ ਰਿਹਾ। ਬਾਲਾ ਜੀ ਦੀ ਕਿਰਪਾ ਨਾਲ, ਉਹਨਾਂ ਦਾ ਆਸ਼ੀਰਵਾਦ ਸੀ, ਉਹਨਾਂ ਦੀ ਸੈਨਾ ਬਣਾਈ ਸੀ ਤੇ ਬਸ ਕਿਰਪਾ ਰਹੀ ਉਹਨਾਂ ਦੀ ਬਹੁਤ ਬਹੁਤ। 10 ਦਿਨ ਬਹੁਤ ਮਜ਼ਾ ਆਇਆ, ਬਹੁਤ ਵਧੀਆ ਲੱਗਾ ਆ ਕੇ, ਕੁਝ ਦਰਸ਼ਨ ਵੀ ਹੋਏ, ਬੜੀ ਕਿਰਪਾ ਰਹੀ ਬਾਬਾ ਜੀ ਦੀ। ਹਰ ਤਸੱਲੀ ਹੋ ਗਈ ਪੂਰੀ ਇੱਕ ਮਨ ਨੂੰ ਕਿ ਹਾਂਜੀ, ਅਸੀਂ ਬੱਚੇ ਨੂੰ ਬਣਾਇਆ ਸੀ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦਾ ਆਪਣਾ ਦਿੱਤੀ ਦਾਤ ਹੈ, ਬਸ ਉਹਨਾਂ ਦੀ ਸੇਵਾ 'ਚ ਹੀ ਹੈਗੀ ਹੈ।
ਬਹੁਤ ਸ਼ੁਕਰੀਆ। ਇੱਕ ਛੋਟਾ ਜਿਹਾ ਤੁਹਾਡੇ ਕੋਲ ਸਵਾਲ ਹੈਗਾ।
ਤੇ ਉਦਮ ਦਿੰਦੇ ਆ।
ਹਾਂਜੀ, ਹਾਂਜੀ।
ਅਸੀਂ ਤਾਂ ਸਿਰਫ ਆਉਣ ਜੋਗੇ ਹਾਂ, ਉਸ ਤਰ੍ਹਾਂ ਅਸੀਂ ਘਰ ਹੀ ਰਹਿੰਦੇ ਆ। ਜਦੋਂ ਉਦਮ ਹਿੰਮਤ ਦਿੰਦੇ ਆ, ਅਸੀਂ ਤੁਰ ਪੈਂਦੇ ਆ। ਉਹਨਾਂ ਦੇ ਹੁਕਮ ਨਾਲ ਹੀ ਹੈ।
ਬਿਲਕੁਲ, ਬਿਲਕੁਲ। ਸੋ ਪੂਰੀ ਹਿੰਮਤ, ਮਿਹਨਤ ਔਰ ਭਗਤੀ ਦੇ ਨਾਲ 10 ਨਵਰਾਤਰੇ ਦੁਰਗਿਆਣਾ ਤੀਰਥ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਂਦੇ। ਇਹ ਉਹ ਵਟ ਵ੍ਰਿਕਸ਼ ਹੈ ਜਿੱਥੇ ਲਵ ਕੁਸ਼ ਜੀ ਨੇ ਹਨੂਮਾਨ ਜੀ ਨੂੰ ਬੰਦੀ ਬਣਾ ਕੇ ਰੱਖਿਆ ਸੀਗਾ ਔਰ ਇਸੇ ਜਗ੍ਹਾ ਦੇ ਉੱਤੇ ਹੁਣ ਜਿਹੜੇ ਲੰਗੂਰ ਬਾਣੇ ਦੇ ਵਿੱਚ ਸੀਗੇ ਬੱਚੇ, ਉਹਨਾਂ ਨੇ ਆਪਣਾ ਬਾਣਾ ਹੁਣ ਉਤਾਰ ਦਿੱਤਾ ਹੈ। ਸਰੋਵਰ ਦੇ ਵਿੱਚ ਇਸ਼ਨਾਨ ਕਰਕੇ, ਮੱਥਾ ਟੇਕ ਕੇ ਬਾਅਦ ਆਪਣੀ ਵਰਦੀ ਇੱਥੇ ਜਮ੍ਹਾਂ ਕਰਵਾਈ ਜਾ ਰਹੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਤੀਆਂ ਨੇ। ਇਹ ਸਾਰਾ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਹ ਇੰਤਜ਼ਾਮਾਤ ਕੀਤੇ ਜਾਂਦੇ ਨੇ। ਸੋ ਸਰੋਵਰ ਤੇ ਇਸ਼ਨਾਨ ਕਰਨ ਤੋਂ ਬਾਅਦ, ਪੂਜਾ ਅਰਚਨਾ ਤੋਂ ਬਾਅਦ ਇਹ ਮੇਲਾ ਸ਼ੁਰੂ ਹੁੰਦਾ ਹੈ ਔਰ ਅੱਜ ਜਿਸ ਤਰ੍ਹਾਂ ਹੁਣ ਮੇਲੇ ਦੀ ਸਮਾਪਤੀ ਹੈ, ਇਸੇ ਤਰ੍ਹਾਂ ਹੀ ਬੱਚੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਹੁਣ ਆਪਣੀਆਂ ਵਰਦੀਆਂ ਸਮਾਪਤ ਕਰਕੇ, ਵਰਦੀਆਂ ਤੇ ਜਮ੍ਹਾਂ ਕਰਵਾ ਕੇ ਮੇਲਾ ਸਮਾਪਤ ਹੋਏਗਾ। ਸੋ ਤਸਵੀਰਾਂ ਤੁਹਾਨੂੰ ਦੁਰਗਿਆਣਾ ਤੀਰਥ ਦੀਆਂ ਬੜਾ ਹਨੂਮਾਨ ਮੰਦਿਰ ਦੇ ਵਿੱਚ ਦਿਖਾ ਰਹੇ ਹਾਂ। ਬੜਾ ਹਨੂਮਾਨ ਮੰਦਿਰ ਦੀ ਪ੍ਰਾਚੀਨਤਾ ਇਸ ਵਿਸ਼ੇ ਤੇ ਹੈ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਨੇ ਅਸ਼ਵਮੇਘ ਯੱਗ ਸ਼ੁਰੂ ਕੀਤਾ ਸੀਗਾ, ਉਦੋਂ ਉਹਨਾਂ ਵੱਲੋਂ ਜਿਹੜੇ ਘੋੜੇ ਛੱਡੇ ਗਏ ਸਨ, ਲਵ ਕੁਸ਼ ਨੇ ਉਹ ਘੋੜਿਆਂ ਨੂੰ ਬੰਦੀ ਬਣਾ ਲਿਆ ਸੀਗਾ, ਉਹਨਾਂ ਨੂੰ ਬੰਨ੍ਹ ਕੇ ਰੱਖ ਲਿਆ ਸੀਗਾ। ਈਵਨ ਉਹਨਾਂ ਦੀ ਜਿਹੜੀ ਸੈਨਾ ਸੀਗੀ, ਉਹਨਾਂ ਨੂੰ ਵੀ ਮੂਰਛਿਤ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਸ਼੍ਰੀ ਹਨੂਮਾਨ ਜੀ ਸੈਨਾ ਨੂੰ ਛੁਡਵਾਉਣ ਦੇ ਲਈ ਇੱਥੇ ਜਦੋਂ ਪਹੁੰਚੇ ਸਨ ਤੇ ਹਨੂਮਾਨ ਜੀ ਨੇ ਲਵ ਕੁਸ਼ ਨੂੰ ਦੇਖ ਕੇ ਉਹਨਾਂ ਨੂੰ ਚਾਨਣਾ ਹੋ ਗਿਆ ਸੀਗਾ ਕਿ ਇਹ ਮਹਾਰਾਜ ਜੀ ਦੇ ਪੁੱਤਰ ਨੇ ਤੇ ਉਹਨਾਂ ਦੇ ਨਾਲ ਲੜਾਈ ਨਹੀਂ ਲੜੀ ਜਾ ਸਕਦੀ। ਸੋ ਲਵ ਕੁਸ਼ ਜੀ ਨੇ ਇੱਥੇ ਹੀ ਉਹਨਾਂ ਨੂੰ ਬੰਦੀ ਬਣਾ ਲਿਆ ਸੀਗਾ। ਹੁਣ ਉਸ ਪ੍ਰਥਾ ਨੂੰ ਉਸ ਦਿਨ ਤੋਂ ਲੈ ਕੇ ਅੱਜ ਵੀ ਇਸ ਮੰਦਿਰ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦੀ ਹੈ। ਲੋਕ ਆਪਣੇ ਬੱਚਿਆਂ ਨੂੰ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਉਹਨਾਂ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਪੂਰੇ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਦਿਨ ਦੇ ਦੋ ਵਾਰ ਮੱਥਾ ਟਿਕਵਾਉਣ ਦੇ ਲਈ ਇੱਥੇ ਲੈ ਕੇ ਆਉਂਦੇ ਨੇ ਔਰ ਸਵੇਰੇ ਅਰਲੀ ਮਾਰਨਿੰਗ 5 ਵਜੇ ਤੋਂ ਲੈ ਕੇ 10 ਵਜੇ ਤੱਕ, ਰਾਤ ਦੇ 10 ਵਜੇ ਤੱਕ ਇਹ ਮੰਦਿਰ ਐਸੇ ਤਰ੍ਹਾਂ ਸ਼ਰਧਾਲੂਆਂ ਦੇ ਲਈ ਭਰਿਆ ਰਹਿੰਦਾ ਹੈ। ਇਸ ਮੰਦਿਰ ਦੀ ਪ੍ਰਥਾ, ਪ੍ਰਾਚੀਨਤਾ ਤੁਹਾਨੂੰ ਦੱਸ ਦਿੱਤੀ ਹੈ। ਇਸ ਮੰਦਿਰ ਨੂੰ ਪੂਰੇ ਦੁਨੀਆ ਦੇ ਵਿੱਚ ਮਾਨਤਾ ਮਿਲੀ ਹੈ। ਇਹ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ, ਸ਼ਰਧਾਲੂਆਂ ਦੀ ਆਸਥਾ ਇਸ ਕਦਰ ਹੈ ਕਿ ਸ਼ਰਧਾਲੂ ਦੂਰ ਦੂਰ ਤੋਂ ਇੱਥੇ ਜਿਹੜੀ ਮੰਨਤ ਮੰਨਦੇ ਨੇ, ਉਹ ਪੂਰੀ ਹੁੰਦੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਮਹਿਲ, Dainik Savera ਟੀਵੀ, ਅੰਮ੍ਰਿਤਸਰ। ਪੂਜਾ ਅਰਚਨਾ ਤੋਂ ਬਾਅਦ ਸੰਪੰਨ ਹੋਇਆ ਹੈ ਵਿਸ਼ਵ ਪ੍ਰਸਿੱਧ ਲੰਗੂਰ ਮੇਲਾ। ਸ੍ਰੀ ਦੁਰਗਿਆਣਾ ਤੀਰਥ ਦੇ ਵਿੱਚ ਹਰ ਸਾਲ ਅਸੂ ਦੇ ਨਵਰਾਤਰਿਆਂ ਦੇ ਵਿੱਚ ਇਹ ਮੇਲਾ ਭਰਦਾ ਹੈ। ਪਹਿਲੇ ਨਵਰਾਤਰੇ ਤੋਂ ਲੈ ਕੇ ਹੁਣ ਤੱਕ ਦਿਨ ਦੇ ਵਿੱਚ ਦੋ ਵਾਰ ਲੰਗੂਰ ਬਾਣੇ 'ਚ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਔਰ ਕੱਲ, ਬੀਤੇ ਕੱਲ ਯਾਨੀ ਰਾਵਣ, ਕੁੰਭਕਰਨ ਔਰ ਮੇਘਨਾਦ ਨੂੰ ਤੀਰ ਮਾਰ ਕੇ ਇਹ ਮੇਲਾ ਸਮਾਪਤ ਹੁੰਦਾ ਹੈ ਤੇ ਅੱਜ ਇਸ ਦੇ ਲਈ ਆਪਣੀ ਜਿਹੜੀ ਪੋਸ਼ਾਕ ਹੁੰਦੀ ਹੈ, ਜਿਹੜਾ ਬਾਣਾ ਹੁੰਦਾ ਹੈ, ਉਸ ਨੂੰ ਮੰਦਿਰ ਦੇ ਵਿੱਚ ਇਸ਼ਨਾਨ ਤੋਂ ਬਾਅਦ ਤਿਆਗ ਦਿੱਤਾ ਜਾਂਦਾ ਹੈ ਔਰ ਮੰਦਿਰ 'ਚ ਜਮ੍ਹਾਂ ਕਰਾਈ ਜਾਂਦੀ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੰਗੂਰ ਮੇਲੇ ਦੀ ਸ਼ੁਰੂਆਤ ਪਹਿਲੇ ਨਵਰਾਤਰੇ, ਜਿਹੜਾ ਪਹਿਲਾ ਨਵਰਾਤਰਾ ਯਾਨੀ ਅਸੂ ਦੇ ਨਵਰਾਤਰੇ 'ਚ ਹੋਈ ਸੀਗੀ ਔਰ ਉਸ ਤੋਂ ਬਾਅਦ ਇਸ ਮੰਦਿਰ ਦੇ ਵਿੱਚ ਦਿਨ ਦੇ ਵਿੱਚ ਦੋ ਵਾਰ ਸ਼ਰਧਾਲੂ ਮੱਥਾ ਟੇਕਣ ਦੇ ਲਈ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਸਨ। ਹੁਣ ਜਿਸ ਤਰ੍ਹਾਂ ਅੱਜ ਮੇਲਾ ਸਮਾਪਤ ਹੋ ਗਿਆ ਜਾਂ ਬੀਤੇ ਕੱਲ ਦੁਸ਼ਹਿਰੇ ਵਾਲੇ ਦਿਨ ਮੇਲਾ ਸਮਾਪਤ ਹੋ ਗਿਆ ਸੀਗਾ ਤੇ ਅੱਜ ਇਸ ਦੇ ਮੇਲੇ ਦਾ ਬਾਅਦ ਜਿਹੜੇ ਲੰਗੂਰ ਬੱਚੇ ਬਣੇ ਸਨ, ਉਹ ਆਪਣਾ ਬਾਣਾ ਯਾਨੀ ਕਿ ਵਰਦੀ ਜਿਹੜੀ ਹੈ ਉਤਾਰ ਕੇ ਮੰਦਿਰ ਪ੍ਰਾਂਗਣ ਦੇ ਵਿੱਚ ਹੀ ਉਸ ਨੂੰ ਜਮ੍ਹਾਂ ਕਰਵਾਉਂਦੇ ਨੇ ਤੇ ਇਸ ਦੀ ਸਮਾਪਤੀ ਹੋ ਜਾਂਦੀ ਹੈ। ਇਸ ਤੋਂ ਬਾਅਦ ਹੁਣ ਅਗਲੇ ਸਾਲ ਯਾਨੀ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਮੇਲਾ ਫਿਰ ਦੁਬਾਰਾ ਭਰੇਗਾ। ਮੈਂ ਇਸ ਦੇ ਇਤਿਹਾਸ ਦੀ ਬਾਤ ਗੱਲ ਕਰਾਂਗਾ। ਇਹ ਜਗ੍ਹਾ ਹੈਗੀ ਹੈ, ਬਹੁਤ ਮਾਨਯਤਾ ਪ੍ਰਾਚੀਨ ਜਗ੍ਹਾ ਹੈ। ਕਹਿੰਦੇ ਨੇ ਜਦੋਂ ਲਵ ਕੁਸ਼ ਮਹਾਰਾਜ ਜੀ ਨੇ ਇਸ ਜਗ੍ਹਾ ਤੇ ਸ਼੍ਰੀ ਹਨੂਮਾਨ ਜੀ ਨੂੰ ਬੰਦੀ ਬਣਾਇਆ ਸੀਗਾ ਔਰ ਇਸੇ ਹੀ ਜਗ੍ਹਾ ਦੇ ਉੱਤੇ ਆ ਕੇ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀਗਾ। ਤਾਂ ਇਸੇ ਪ੍ਰਥਾ ਨੂੰ ਸਦੀਆਂ ਤੋਂ ਚੱਲੀ ਆ ਰਹੀ ਹੈ ਪ੍ਰਥਾ। ਲੋਕ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਲੰਗੂਰ ਬਾਣੇ ਦੇ ਵਿੱਚ ਬਣਾ ਕੇ ਦਿਨ ਦੇ ਵਿੱਚ ਦੋ ਵਾਰ ਇੱਥੇ ਮੱਥਾ ਟੇਕਣ ਲਈ ਲੈ ਕੇ ਆਉਂਦੇ ਨੇ। ਮੰਦਿਰ ਕਮੇਟੀ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਸਨ। ਸਾਰੇ ਸਿਸਟਮ ਵਧੀਆ ਤਰੀਕੇ ਦੇ ਨਾਲ ਇਹ ਨਵਰਾਤਰੇ ਭੁਗਤਦੇ ਨੇ ਔਰ ਉਸ ਤੋਂ ਬਾਅਦ ਅੱਜ ਇਸ ਮੇਲੇ ਦੀ ਬਿਲਕੁਲ ਸਮਾਪਤੀ ਹੋ ਗਈ ਹੈ। ਵਰਦੀਆਂ ਜਿਹੜੀਆਂ ਸਨ, ਉਹ ਅੱਜ ਜਮ੍ਹਾਂ ਕਰਵਾਈਆਂ ਗਈਆਂ ਨੇ। ਸੋ ਅਸੀਂ ਗੱਲ ਵੀ ਕਰਾਂਗੇ। ਬਹੁਤ ਤਪੱਸਿਆ ਜੀ ਗਈ, ਪੂਰੇ 10 ਦਿਨ ਨਵਰਾਤਰਿਆਂ ਦੇ ਤੁਸੀਂ ਅੱਜ ਨਿਭਾਈ ਹੈ, ਅੱਜ ਮੇਲਾ ਖਤਮ ਹੋ ਗਿਆ, ਕੀ ਕਹੋਗੇ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਸੋ ਸਰ, ਬਹੁਤ ਖੁਸ਼ੀ ਹੈ ਜੀ, ਮੈਂ ਬੇਟੇ ਆਪਣੇ ਦੀ ਸੁੱਖਣਾ ਸੁੱਖੀ ਸੀ, ਸੋ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ। ਸਾਂ ਜੀ ਤਪੱਸਿਆ ਬਹੁਤ ਹੁੰਦੀ ਹੈ ਜੀ, ਬਹੁਤ ਕਠਿਨਾਈਆਂ ਹੁੰਦੀਆਂ ਥੋੜ੍ਹੀਆਂ, ਕਿਉਂਕਿ ਆਉਂਦੀਆਂ ਥੋੜ੍ਹੀਆਂ ਪ੍ਰੋਬਲਮ, ਪਰ ਪ੍ਰਮਾਤਮਾ ਦਾ ਬੜਾ ਸ਼ੁਕਰੀਆ, ਉਹਨਾਂ ਨੇ ਆਪ ਕਿਰਪਾ ਕੀਤੀ ਆ ਤੇ ਸਭ ਤੇ ਕਿਰਪਾ ਬਣਾਈ ਰੱਖਣ, ਸਭ ਦੀਆਂ ਝੋਲੀਆਂ ਭਰਨ, ਸਭ ਤੇ ਕਿਰਪਾ ਕਰਨ। ਜੈ
ਅਸੀਂ ਵੀ ਕਰਾਂਗੇ, ਸਭ ਤੇ ਕਿਰਪਾ ਬਣਾਈ ਰੱਖਣ। ਸੋ ਤੁਸੀਂ ਅੱਜ ਆਪਣੇ ਬੱਚੇ ਨੂੰ ਜਿਹੜਾ ਲੰਗੂਰ ਬਣਾਇਆ ਸੀਗਾ, ਅੱਜ ਉਹਦੀ ਸਮਾਪਤੀ ਹੋ ਗਈ ਹੈ, ਅੱਜ ਬਾਣਾ ਉਤਾਰ ਦਿੱਤਾ ਹੈ। ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੈ ਕਿ ਸਾਰੇ ਹਫਤੇ ਦੇ ਸਾਰੇ, ਮਤਲਬ 10 ਦੇ 10 ਦਿਨ ਉਹਨਾਂ ਦੀ ਤਪੱਸਿਆ ਤੇ ਸੀਗੀ, ਤੁਹਾਡੀ ਵੀ ਨਾਲ ਦੇ?
ਉਹ ਦੋਨਾਂ ਦੀ ਤਪੱਸਿਆ ਰਹੀ, ਮਾਪਿਓ ਦੇ ਨਾਲ, ਬੱਚਿਆਂ ਦੇ ਨਾਲ ਨਾਲ ਮਾਪਿਓ ਦੀ ਵੀ ਤਪੱਸਿਆ ਹੁੰਦੀ ਹੈ। ਬਸ ਇਹ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਸਾਰੇ ਬਿਲਕੁਲ ਨੋਰਮਲ ਹੀ ਹੋ ਜਾਂਦੀ ਹੈ, ਕੋਈ ਔਖਾ ਨਹੀਂ ਲੱਗਦਾ। ਸਗੋਂ ਅੱਜ ਮਨ 'ਚ ਫੀਲ ਹੋ ਰਿਹਾ ਵਾ ਕਿ ਹੁਣ ਆਪਾਂ ਕੱਲ੍ਹ ਤੋਂ ਮੰਦਿਰ ਨਹੀਂ ਆਣਾ। ਸਾਨੂੰ ਆਪ ਨੂੰ ਮਹਿਸੂਸ ਹੋ ਰਿਹਾ ਹੈ ਇਸ ਚੀਜ਼ ਦਾ ਕਿ ਆਪਾਂ ਕੱਲ੍ਹ ਤੋਂ ਮੰਦਿਰ ਨਹੀਂ ਆਣਾ, ਲੇਕਿਨ ਆਪਾਂ ਬਹੁਤ ਵਧੀਆ ਰਿਹਾ ਬਾਲਾ ਜੀ ਦੀ ਕਿਰਪਾ ਨਾਲ, ਉਹਨਾਂ ਦਾ ਆਸ਼ੀਰਵਾਦ ਸੀ, ਉਹਨਾਂ ਦੀ ਸੈਨਾ ਬਣਾਈ ਸੀ ਤੇ ਬਸ ਕਿਰਪਾ ਰਹੀ ਉਹਨਾਂ ਦੀ ਬਹੁਤ ਬਹੁਤ। 10 ਦਿਨ ਬਹੁਤ ਮਜ਼ਾ ਆਇਆ, ਬਹੁਤ ਵਧੀਆ ਲੱਗਾ ਆ ਕੇ, ਕੁਝ ਦਰਸ਼ਨ ਵੀ ਹੋਏ, ਬੜੀ ਕਿਰਪਾ ਰਹੀ ਬਾਬਾ ਜੀ ਦੀ। ਹਰ ਤਸੱਲੀ ਹੋ ਗਈ ਪੂਰੀ ਇੱਕ ਮਨ ਨੂੰ ਕਿ ਹਾਂਜੀ, ਅਸੀਂ ਬੱਚੇ ਨੂੰ ਬਣਾਇਆ ਸੀ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦਾ ਆਪਣਾ ਦਿੱਤੀ ਦਾਤ ਹੈ, ਬਸ ਉਹਨਾਂ ਦੀ ਸੇਵਾ 'ਚ ਹੀ ਹੈਗੀ ਹੈ।
ਬਹੁਤ ਸ਼ੁਕਰੀਆ। ਇੱਕ ਛੋਟਾ ਜਿਹਾ ਤੁਹਾਡੇ ਕੋਲ ਸਵਾਲ ਹੈਗਾ।
ਤੇ ਉਦਮ ਉਹ ਦਿੰਦੇ ਆ।
ਹਾਂਜੀ, ਹਾਂਜੀ।
ਅਸੀਂ ਤਾਂ ਸਿਰਫ ਆਉਣ ਜੋਗੇ, ਉਸ ਤਰ੍ਹਾਂ ਹੀ ਘਰ ਹੀ ਰਹਿੰਦੇ ਆ। ਜਦੋਂ ਉਦਮ ਹਿੰਮਤ ਦਿੰਦੇ ਆ, ਅਸੀਂ ਤੁਰ ਪੈਂਦੇ ਆ, ਉਹਨਾਂ ਦੇ ਹੁਕਮ ਨਾਲ ਹੀ ਹੈ।
ਬਿਲਕੁਲ, ਬਿਲਕੁਲ। ਸੋ ਪੂਰੀ ਹਿੰਮਤ, ਮਿਹਨਤ ਔਰ ਭਗਤੀ ਦੇ ਨਾਲ 10 ਨਵਰਾਤਰੇ ਦੁਰਗਿਆਣਾ ਤੀਰਥ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਂਦੇ। ਇਹ ਉਹ ਵਟ ਵ੍ਰਿਕਸ਼ ਹੈ ਜਿੱਥੇ ਲਵ ਕੁਸ਼ ਜੀ ਨੇ ਹਨੂਮਾਨ ਜੀ ਨੂੰ ਬੰਦੀ ਬਣਾ ਕੇ ਰੱਖਿਆ ਸੀਗਾ ਔਰ ਇਸੇ ਜਗ੍ਹਾ ਦੇ ਉੱਤੇ ਹੁਣ ਜਿਹੜੇ ਲੰਗੂਰ ਬਾਣੇ ਦੇ ਵਿੱਚ ਸੀਗੇ ਬੱਚੇ, ਉਹਨਾਂ ਨੇ ਆਪਣਾ ਬਾਣਾ ਹੁਣ ਉਤਾਰ ਦਿੱਤਾ ਹੈ। ਸਰੋਵਰ ਦੇ ਵਿੱਚ ਇਸ਼ਨਾਨ ਕਰਕੇ, ਮੱਥਾ ਟੇਕ ਕੇ ਬਾਹਰ ਆਪਣੀ ਵਰਦੀ ਇੱਥੇ ਜਮ੍ਹਾਂ ਕਰਵਾਈ ਜਾ ਰਹੀ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਤੀਆਂ ਨੇ। ਇਹ ਸਾਰਾ ਦੁਰਗਿਆਣਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਹ ਇੰਤਜ਼ਾਮਾਤ ਕੀਤੇ ਜਾਂਦੇ ਨੇ। ਸੋ ਸਰੋਵਰ ਤੇ ਇਸ਼ਨਾਨ ਕਰਨ ਤੋਂ ਬਾਅਦ, ਪੂਜਾ ਅਰਚਨਾ ਤੋਂ ਬਾਅਦ ਇਹ ਮੇਲਾ ਸ਼ੁਰੂ ਹੁੰਦਾ ਹੈ ਔਰ ਅੱਜ ਜਿਸ ਤਰ੍ਹਾਂ ਹੁਣ ਮੇਲੇ ਦੀ ਸਮਾਪਤੀ ਹੈ, ਇਸੇ ਤਰ੍ਹਾਂ ਹੀ ਬੱਚੇ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਹੁਣ ਆਪਣੀਆਂ ਵਰਦੀਆਂ ਸਮਾਪਤ ਕਰਕੇ, ਵਰਦੀਆਂ ਇੱਥੇ ਜਮ੍ਹਾਂ ਕਰਵਾ ਕੇ ਮੇਲਾ ਸਮਾਪਤ ਹੋਏਗਾ। ਸੋ ਤਸਵੀਰਾਂ ਤੁਹਾਨੂੰ ਦੁਰਗਿਆਣਾ ਤੀਰਥ ਦੀਆਂ ਬੜਾ ਹਨੂਮਾਨ ਮੰਦਿਰ ਦੇ ਵਿੱਚ ਦਿਖਾ ਰਹੇ ਹਾਂ। ਬੜਾ ਹਨੂਮਾਨ ਮੰਦਿਰ ਦੀ ਪ੍ਰਾਚੀਨਤਾ ਇਸ ਵਿਸ਼ੇ ਤੇ ਹੈ ਕਿ ਜਦੋਂ ਸ਼੍ਰੀ ਰਾਮਚੰਦਰ ਜੀ ਨੇ ਅਸ਼ਵਮੇਘ ਯੱਗ ਸ਼ੁਰੂ ਕੀਤਾ ਸੀਗਾ, ਉਦੋਂ ਉਹਨਾਂ ਵੱਲੋਂ ਜਿਹੜੇ ਘੋੜੇ ਛੱਡੇ ਗਏ ਸਨ, ਲਵ ਕੁਸ਼ ਨੇ ਉਹ ਘੋੜਿਆਂ ਨੂੰ ਬੰਦੀ ਬਣਾ ਲਿਆ ਸੀਗਾ, ਉਹਨਾਂ ਨੂੰ ਬੰਨ੍ਹ ਕੇ ਰੱਖ ਲਿਆ ਸੀਗਾ। ਈਵਨ ਉਹਨਾਂ ਦੀ ਜਿਹੜੀ ਸੈਨਾ ਸੀਗੀ, ਉਹਨਾਂ ਨੂੰ ਵੀ ਮੂਰਛਿਤ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਸ਼੍ਰੀ ਹਨੂਮਾਨ ਜੀ ਸੈਨਾ ਨੂੰ ਛੁਡਵਾਉਣ ਦੇ ਲਈ ਇੱਥੇ ਜਦੋਂ ਪਹੁੰਚੇ ਸਨ ਤੇ ਹਨੂਮਾਨ ਜੀ ਨੇ ਲਵ ਕੁਸ਼ ਨੂੰ ਦੇਖ ਕੇ ਉਹਨਾਂ ਨੂੰ ਚਾਨਣਾ ਹੋ ਗਿਆ ਸੀਗਾ ਕਿ ਇਹ ਮਹਾਰਾਜ ਜੀ ਦੇ ਪੁੱਤਰ ਨੇ, ਤੇ ਉਹਨਾਂ ਦੇ ਨਾਲ ਲੜਾਈ ਨਹੀਂ ਲੜੀ ਜਾ ਸਕਦੀ। ਸੋ ਲਵ ਕੁਸ਼ ਜੀ ਨੇ ਇੱਥੇ ਹੀ ਉਹਨਾਂ ਨੂੰ ਬੰਦੀ ਬਣਾ ਲਿਆ ਸੀਗਾ। ਹੁਣ ਉਸ ਪ੍ਰਥਾ ਨੂੰ ਉਸ ਦਿਨ ਤੋਂ ਲੈ ਕੇ ਅੱਜ ਵੀ ਇਸ ਮੰਦਿਰ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦੀ ਹੈ। ਲੋਕ ਆਪਣੇ ਬੱਚਿਆਂ ਨੂੰ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਉਹਨਾਂ ਨੂੰ ਲੰਗੂਰ ਬਾਣੇ ਦੇ ਵਿੱਚ ਲੈ ਕੇ ਪੂਰੇ ਅੱਸੂ ਦੇ ਨਵਰਾਤਰਿਆਂ ਦੇ ਵਿੱਚ ਦਿਨ ਦੇ ਦੋ ਵਾਰ ਮੱਥਾ ਟਿਕਵਾਉਣ ਦੇ ਲਈ ਇੱਥੇ ਲੈ ਕੇ ਆਉਂਦੇ ਨੇ ਔਰ ਸਵੇਰੇ ਅਰਲੀ ਮਾਰਨਿੰਗ 5 ਵਜੇ ਤੋਂ ਲੈ ਕੇ 10 ਵਜੇ ਤੱਕ, ਰਾਤ ਦੇ 10 ਵਜੇ ਤੱਕ ਇਹ ਮੰਦਿਰ ਐਸੇ ਤਰ੍ਹਾਂ ਸ਼ਰਧਾਲੂਆਂ ਦੇ ਲਈ ਭਰਿਆ ਰਹਿੰਦਾ ਹੈ। ਇਸ ਮੰਦਿਰ ਦੀ ਪ੍ਰਥਾ, ਪ੍ਰਾਚੀਨਤਾ ਤੁਹਾਨੂੰ ਦੱਸ ਦਿੱਤੀ ਹੈ। ਇਸ ਮੰਦਿਰ ਨੂੰ ਪੂਰੇ ਦੁਨੀਆ ਦੇ ਵਿੱਚ ਮਾਨਤਾ ਮਿਲੀ ਹੈ। ਇਹ ਮੰਦਿਰ ਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ, ਸ਼ਰਧਾਲੂਆਂ ਦੀ ਆਸਥਾ ਇਸ ਕਦਰ ਹੈ ਕਿ ਸ਼ਰਧਾਲੂ ਦੂਰ ਦੂਰ ਤੋਂ ਇੱਥੇ ਜਿਹੜੀ ਮੰਨਤ ਮੰਨਦੇ ਨੇ, ਉਹ ਪੂਰੀ ਹੁੰਦੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਮਹਿਲ, Dainik Savera ਟੀਵੀ, ਅੰਮ੍ਰਿਤਸਰ।